ਇਹੋ ਜਿਹਾ ਜੀਵਨ ਸਾਥੀ ਪੈਸੇ ਨਾਲ ਨਹੀਂ, ਸਗੋਂ ਕਰਮਾਂ ਨਾਲ ਹੀ ਮਿਲਦਾ ਹੈ। ਵੀਡੀਓ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਲਾੜਾ ਦੇਖੋ ਆਪਣੀ ਪਤਨੀ ਦੇ ਉੱਪਰ ਪੈਸੇ ਵਾਰ ਕੇ ਸੁੱਟ ਰਿਹਾ ਤੇ ਦੇਖੋ ਦੋਵੇਂ ਜਾਣੇ ਕਿੰਨੇ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਲਾੜਾ ਬਹੁਤ ਹੀ ਵਧੀਆ ਸੁਭਾਅ ਦਾ ਇਨਸਾਨ ਹੈ ਤੇ ਇਸ ਕੁੜੀ ਦੇ ਮਨਪਸੰਦੀ ਜੀਵਨ ਸਾਥੀ ਹੈ। ਕੀ ਕਹਿਣਾ ਤੁਹਾਡਾ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਭੈਣ ਭਰਾ ਦਾ ਰਿਸ਼ਤਾ ਨਾ ਸਭ ਤੋਂ ਪਿਆਰਾ ਰਿਸ਼ਤਾ ਹੁੰਦਾ ਹੈ। ਤੁਸੀਂ ਇਸ ਵੀਡੀਓ ਵਿੱਚ ਵੇਖੋ ਵੀ ਜਦੋਂ ਇਸ ਕੁੜੀ ਦੀ ਡੋਲੀ ਤੁਰਦੀ ਹੈ ਤਾਂ ਤੁਸੀਂ ਉਸ ਦੇ ਭਰਾ ਨੂੰ ਵੀ ਦੇਖ ਸਕਦੇ ਹੋ ਵੀ ਭਰਾ ਦੇਖੋ ਕਿੰਨਾ ਰੋਣ ਲੱਗ ਜਾਂਦਾ ਹੈ। ਤੇ ਤੁਸੀਂ ਉਸ ਦੀ ਭੈਣ ਨੂੰ ਵੀ ਦੇਖ ਸਕਦੇ ਹੋ ਵੀ ਉਸ ਦੀ ਭੈਣ ਆਪਣੇ ਭਰਾ ਨੂੰ ਸਮਝਾਉਂਦੀ ਹੈ ਕਿ ਤੂੰ ਰੋਣਾ ਨਹੀਂ ਹੈਗਾ, ਕਿਉਂਕਿ ਭਰਾ ਜਿੰਨਾ ਮਰਜ਼ੀ ਆਪਣੀ ਭੈਣਾਂ ਨਾਲ ਲੜਦੇ ਹੋਣ, ਪਰ ਸਭ ਤੋਂ ਜ਼ਿਆਦਾ ਆਪਣੀਆਂ ਭੈਣਾਂ ਦਾ ਹੀ ਕਰਦੇ ਹੈ। ਭੈਣ ਭਰਾ ਦੇ ਪਿਆਰ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜਦੋਂ ਕਿਸੇ ਕੁੜੀ ਦੀ ਡੋਲੀ ਤੁਰਨੀ ਹੋਵੇ, ਰੋਣਾ ਤਾਂ ਆ ਹੀ ਜਾਂਦਾ ਹੈ। ਤੁਸੀਂ ਵੀਡੀਓ ਦੇ ਵਿੱਚ ਨਾ ਵੇਖ ਸਕਦੇ ਹੋ ਵੀ ਜਦੋਂ ਇਹ ਕੁੜੀ ਡੋਲੀ ਵਿੱਚ ਬਹਿੰਦੀ ਹੈ ਤਾਂ ਦੇਖੋ ਕਿੰਨਾ ਰੋਂਦੀ ਹੈ। ਤੇ ਤੁਸੀਂ ਲਾੜੇ ਨੂੰ ਵੀ ਦੇਖ ਸਕਦੇ ਹੋ ਵੀ ਲਾੜਾ ਸਾਰੇ ਪਰਿਵਾਰ ਨੂੰ ਕਹਿੰਦਾ ਹੈ ਵੀ ਤੁਸੀਂ ਰੋਣਾ ਨਹੀਂ, ਮੈਂ ਇਸ ਨੂੰ ਹਮੇਸ਼ਾ ਖੁਸ਼ ਰੱਖੂੰਗਾ। ਦੇਖੋ ਕਿੰਨੇ ਵਧੀਆ ਸੰਸਕਾਰ ਹੈ ਇਸ ਵੀਰ ਦੇ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੇ।